ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਲਓ ਜੀ, ਹੁਣ ਸਟਾਰਟ ਕਰਦੇ ਹਾਂ ਵੀਡੀਓ। ਅੱਜ ਆਪਣੇ ਕੋਲ ਸਭ ਤੋਂ ਪਹਿਲਾਂ ਜਿਹੜੀ ਐਡ ਆਈ ਆ ਬਾਈ ਜੀ, ਮਜਬੂਰੀ ਕਰਕੇ ਵੇਚ ਰਹੇ ਨੇ। ਢਾਈ ਕਿੱਲੇ ਜ਼ਮੀਨ ਵਿਕਾਊ ਹੈ ਜੀ, ਦਸ ਐਚ ਪੀ ਦੀ ਮੋਟਰ ਲੱਗੀ ਹੈ, ਬਿਲਕੁਲ ਕੱਲਿਆਂ ਦੀ ਮੋਟਰ ਹੈ, ਕਿਸੇ ਨਾਲ ਕੋਈ ਸਾਂਝੀ ਨਹੀਂ। ਜ਼ਮੀਨ ਨੂੰ ਦੋ ਰਸਤੇ ਲੱਗਦੇ ਨੇ। ਰੇਟ ਚਾਲੀ ਲੱਖ ਹੈ ਕਿੱਲੇ ਦਾ, ਬਾਕੀ ਵਾਧਾ ਘਾਟਾ ਮੌਕੇ ਤੇ ਹੋ ਜੂਗਾ। ਜੇ ਕੋਈ ਦੂਰੋਂ ਨੇੜੋਂ ਭੈਣ ਭਰਾ ਲੈਂਦਾ ਤਾਂ ਵਿੱਚ ਕੋਠੀ ਵੀ ਬਣੀ ਹੋਈ ਹੈ, ਕੋਠੀ ਦਾ ਰੇਟ ਹੈ ਜਿਹੜਾ ਵੱਖਰਾ ਲੱਗੂਗਾ। ਉਹਦਾ ਬਾਣ ਦੇ ਵਿੱਚ ਨਾ ਰੇਟ ਦੇ ਵਿੱਚ ਦੱਸਿਆ ਨਹੀਂ ਗਿਆ। ਬਾਣ ਦਾ ਰੇਟ ਚਾਲੀ ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਬਾਣ ਦੇਣਾ। ਏਰੀਆ ਤਰਨ ਤਾਰਨ ਹੈ। ਮੋਬਾਈਲ ਨੰਬਰ ਸਕਰੀਨ ਉੱਪਰ ਚੱਲ ਰਿਹਾ, ਜੇਕਰ ਇਹ ਨੰਬਰ ਤੇ ਤੁਸੀਂ ਕਾਲ ਕਰਕੇ ਜ਼ਮੀਨ ਖਰੀਦ ਸਕਦੇ ਹੋ। ਠੀਕ ਹੈ ਜੀ, ਤੇ ਕੋਈ ਮਤਲਬ ਕਿ ਦਿੱਕਤ ਨਹੀਂ ਬਾਣ ਵਿੱਚ, ਵਧੀਆ ਬਾਣ ਹੈ ਜੀ। ਅਗਲੀ ਜਿਹੜੀ ਐਡ ਆਪਣੇ ਕੋਲੇ ਆਈ ਹੈ ਬਾਈ ਜੀ, ਕਲਾਸਿਕ ਬੁਲਟ ਦੀ ਐਡ ਲੈ ਕੇ ਆਏ ਆ। ਸਾਹਮਣੇ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਪੀਵੀ ਨੰਬਰ ਹੈ ਜੀ, ਮਾਡਲ ਉੱਨੀ ਹੈ। ਠੀਕ ਹੈ ਜੀ, ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ, ਤਿਰਾਸੀ ਹਜ਼ਾਰ ਕਿਲੋਮੀਟਰ ਚੱਲਿਆ ਹੋਇਆ। Area Dharmkot Moga. Mobile number ਤੁਹਾਡੀ ਸਕਰੀਨ ਉੱਪਰ ਹੈ ਜੀ, ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਕਲਾਸਿਕ ਬੁਲਟ ਤਾਂ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸਾਂਭ ਸੰਭਾਲ ਵਿੱਚ ਬੁਲਟ ਰੱਖਿਆ ਗਿਆ ਜੀ ਤੇ ਬਹੁਤ ਜ਼ਿਆਦਾ ਕੰਡੀਸ਼ਨ ਸਾਫ਼ ਸੁਥਰੀ ਪਈ ਹੈ ਤੇ ਤੁਸੀਂ ਖਰੀਦ ਸਕਦੇ ਹੋ। ਨੰਬਰ ਬਾਈ ਹੋਰਾਂ ਦਾ ਸਕਰੀਨ ਉੱਪਰ ਚੱਲ ਰਿਹਾ ਜੀ ਤੇ ਇਹ ਬੁਲਟ ਖਰੀਦਣ ਲਈ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਅਗਲੀ ਐਡ ਵੱਲ ਵੱਧਦੇ ਹਾਂ ਜੀ। ਅਗਲੀ ਐਡ ਆਪਣੇ ਕੋਲੇ ਟਰਾਲੀਆਂ ਦੀ ਕਾਫੀ ਡਿਮਾਂਡ ਰਹਿੰਦੀ ਹੈ, ਤਾਂ ਅੱਜ ਟਰਾਲੀ ਲੈ ਕੇ ਆਏ ਜੀ। ਤੇਰਾਂ ਸੱਤ ਦੀ ਟਰਾਲੀ ਹੈ ਜੀ, ਤੇਰਾਂ ਸੱਤ ਦੀ ਫੁੱਲ ਵਧੀਆ ਟਰਾਲੀ ਹੈ ਜੀ। ਡੇਢ ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਹੈ। ਜਾਲੀ ਵਾਲੇ ਬੈੱਡ ਲੱਗੇ ਹੋਏ, ਚੈੱਕ ਕਰ ਸਕਦੇ ਹੋ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਜੀ ਮੱਖੂ। ਜਾਲੀ ਵਾਲੇ ਬੈੱਡ ਬੂਥ ਚੈੱਕ ਕਰ ਸਕਦੇ ਹੋ ਜੀ, ਵਧੀਆ ਚਾਦਰ ਲੱਗੀ ਹੈ, ਸਾਰੇ ਬੈੱਡ ਵਗੈਰਾ ਸਭ ਕੁਝ ਵਧੀਆ, ਟੌਪ ਦੀ ਵਧੀਆ ਕੰਡੀਸ਼ਨ ਦੀ ਆਪਾਂ ਟਰਾਲੀ ਲੈ ਕੇ ਆਏ ਜੀ। ਸਾਈਜ਼ ਤੇਰਾਂ ਸੱਤ ਰਹੂਗਾ ਜੀ, ਏਰੀਆ ਮੱਖੂ ਰਹੂਗਾ। ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਹੈ ਜੀ, ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਇਹ ਟਰਾਲੀ ਹੈ ਜਿਹੜੀ ਖਰੀਦ ਸਕਦੇ ਹੋ ਤੇ ਵਧੀਆ ਰੇਟ ਦੇ ਵਿੱਚ ਇਹ ਟਰਾਲੀ ਮਿਲ ਰਹੀ ਹੈ ਜੀ। ਸੋ ਅਗਲੀ ਵੀਡੀਓ ਵੱਲ ਬਾਤ ਚੱਲਦੇ ਹਾਂ ਜੀ। ਅਗਲੀ ਵੀਡੀਓ ਤੁਸੀਂ ਦੇਖ ਰਹੇ ਹੋ ਬਾਈ ਜੀ, ਇੱਕ ਝੋਟਾ ਦਿਖਾ ਰਹੇ ਹਾਂ ਜੀ ਮੋਹਰਾ ਨਸਲ ਦਾ, ਚੈੱਕ ਕਰ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਹੈ ਨਾ। ਤੇ ਬਾਈ ਉਹਨਾਂ ਨੇ ਨੰਬਰ ਦਿੱਤਾ ਹੋਇਆ, ਹੋਰ ਵੀ ਜਾਣਕਾਰੀ ਲੈ ਸਕਦੇ ਹੋ ਬਾਈ ਕਿਹਦਾ ਬੱਚਾ ਕਿਵੇਂ ਕੁਛ ਹੈ ਹਨਾ, ਸਾਰੀ ਜਾਣਕਾਰੀ ਤੁਸੀਂ ਦਿੱਤੇ ਨੰਬਰ ਤੋਂ ਲੈ ਸਕਦੇ ਹੋ। ਖਰੀਦਣ ਲਈ ਨੰਬਰ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ ਜੀ। ਕੰਡੀਸ਼ਨ ਹਨਾ ਤੁਸੀਂ ਦੇਖ ਹੀ ਲਈ ਹੈ, ਵੀਡੀਓ ਤੁਸੀਂ ਚੈੱਕ ਕਰ ਲਈ, ਮੋਹਰਾ ਨਸਲ ਦਾ ਝੋਟਾ ਹੈ ਜੀ। ਅੱਗੇ ਆਪਣੇ ਕੋਲੇ ਬੁਲਟ ਦੀ ਐਡ ਇੱਕ ਹੋਰ ਆਈ ਹੈ ਜੀ। ਕਾਫੀ ਭਰਾਵਾਂ ਦੀ ਡਿਮਾਂਡ ਸੀ ਵੀ ਬੁਲਟ ਲੈ ਕੇ ਆਓ, ਤਾਂ ਉਹਨਾਂ ਦੀ ਡਿਮਾਂਡ ਦੇ ਉੱਪਰ ਆਪਾਂ ਬੁਲਟ ਲੈ ਕੇ ਆਏ ਜੀ। ਦੋ ਹਜ਼ਾਰ ਨੌ ਮਾਡਲ ਹੈ ਜੀ। ਨੰਬਰ ਦੀ ਗੱਲ ਕਰੀਏ ਤਾਂ ਪੰਜਾਬ ਨੰਬਰ ਹੈ, ਸਿਲਵਰ ਕਲਰ ਹੈ। ਏਰੀਏ ਦੀ ਗੱਲ ਕਰੀਏ ਬਰਨਾਲਾ ਏਰੀਆ ਜੀ ਤੇ ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਆ, ਬਾਕੀ ਰੇਟ ਹਨਾ ਮੌਕੇ ਤੇ ਹੋ ਜੂਗਾ ਜੀ। ਮੋਬਾਈਲ ਨੰਬਰ ਤੁਹਾਡੀ ਸਕਰੀਨ ਉੱਪਰ ਚੱਲ ਰਿਹਾ, ਇਹ ਨੰਬਰ ਤੇ ਕਾਲ ਕਰ ਸਕਦੇ ਹੋ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਿਲਕੁਲ ਸਾਫ਼ ਸੁਥਰੀ ਸੋਹਣੀ ਕੰਡੀਸ਼ਨ ਦਾ ਇਹ ਬੁਲਟ ਮੋਟਰਸਾਈਕਲ ਪਿਆ ਹੈਗਾ ਜੀ। ਠੀਕ ਹੈ ਜੀ, ਤੇ ਬਾਕੀ ਨੰਬਰ ਦਿੱਤਾ ਗਿਆ ਸਕਰੀਨ ਤੇ, ਕਾਲ ਕਰ ਲਿਓ। ਅਗਲੀ ਐਡ ਤੁਹਾਨੂੰ ਆਪਣੇ ਕੋਲੇ ਬਾਈ ਜੀ ਦੋ ਚੀਜ਼ਾਂ ਆਈਆਂ ਨੇ, ਇੱਕ ਟਰੈਕਟਰ ਆਇਆ, ਇੱਕ ਟਰਾਲੀ। ਦੋਨੇ ਚੀਜ਼ਾਂ ਇਹਨਾਂ ਨੇ ਸੇਲ ਕਰਨੀਆਂ। ਇਕੱਲੀ ਇਕੱਲੀ ਚੀਜ਼ ਤੁਹਾਨੂੰ ਮੈਂ ਦੱਸ ਦਿੰਦਾ। ਸਭ ਤੋਂ ਪਹਿਲਾਂ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਆਇਆ ਜੀ ਤੇ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ ਹੈ। ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜਾਬ ਨੰਬਰ ਹੈ।
ਇੱਕ ਟਰਾਲਾ ਜਿਹਨਾਂ ਕੋਲੇ ਚੌਦਾਂ ਸੱਤ ਦਾ ਟਰਾਲਾ, ਤੁਸੀਂ ਚੈੱਕ ਕਰ ਲਓ, ਫੁੱਲ ਹੈਵੀ ਬਣਿਆ ਹੋਇਆ, ਸਾਰੀ ਅਸੈਸਰੀ ਨਾਲ ਹੈ ਜੀ। ਤੇ ਆ ਬਿੱਡ ਵਗੈਰਾ ਚੈੱਕ ਕਰ ਸਕਦੇ ਹੋ, ਟਰੈਕਟਰ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਪਿਆ ਕੋਲ ਤੇ ਅਠਾਰਾਂ ਮਾਡਲ ਹੈ ਜੀ, ਬੜਾ ਟਾਈਮ ਹੋਇਆ ਵੀ ਨਹੀਂ ਆਇਆ ਇਹਨੂੰ। ਟਰੈਕਟਰ ਬਿਲਕੁਲ ਸਾਫ ਸੁਥਰਾ ਕੰਡੀਸ਼ਨ ਸੰਭਾਈ ਦੇ ਵਿੱਚ ਪਿਆ, ਫਰੀਦਕੋਟ ਏਰੀਆ ਰਹੂ ਇਹਨਾਂ ਦਾ, ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ। ਨੰਬਰ ਸੀ ਸਕਰੀਨ ਤੇ। ਅੱਗੇ ਆ ਗਈ ਜੀ ਬਿੱਲੀ ਜੀਪ, ਫੁੱਲ ਮੋਡੀਫਾਈ ਕੀਤੀ ਹੋਈ ਹੈ, ਕਾਗਜ਼ ਪੂਰੇ ਆ, ਪਾਸਿੰਗ ਪੱਚੀ ਤੱਕ ਦੀ ਹੈ ਜੀ, ਠੀਕ ਹੈ ਜੀ। ਤੇ ਪੀਵੀ ਨੰਬਰ ਹੈ ਜੀ, ਏਰੀਆ ਅੰਮ੍ਰਿਤਸਰ। ਰੇਟ ਦੀ ਗੱਲ ਕਰੀ ਤਾਂ ਡਿਮਾਂਡ ਰਹਿਣ ਵਾਲੀ ਹੈ ਤਿੰਨ ਲੱਖ ਰੁਪਈਆ। ਨੰਬਰ ਸਕਰੀਨ ਉੱਪਰ ਚੱਲ ਰਿਹਾ ਜੀ, ਸਾਰੀ ਫੁੱਲ ਮੋਡੀਫਾਈ ਕਰਵਾਈ ਗਈ ਹੈ, ਚੈੱਕ ਕਰ ਸਕਦੇ ਹੋ, ਕੰਡੀਸ਼ਨ ਬਹੁਤ ਜ਼ਿਆਦਾ ਸੋਹਣੀ ਹੈ, ਵਧੀਆ ਅਸੈਸਰੀ ਲਵਾਈ ਹੋਈ ਹੈ ਜੀ, ਵਧੀਆ ਮੋਡੀਫਿਕੇਸ਼ਨ ਕੀਤੀ ਗਈ ਹੈ। ਖਰੀਦਣ ਲਈ ਸੰਪਰਕ ਕਰ ਸਕਦੇ ਹੋ, ਨੰਬਰ ਤੁਹਾਡੀ ਸਕਰੀਨ ਉੱਪਰ ਦਿੱਤਾ ਗਿਆ ਜੀ। ਹਰ ਇੱਕ ਚੀਜ਼ ਪੂਰੀ ਵਧੀਆ, ਪੂਰੀ ਪਰਫੈਕਟ ਬਣਾਈ ਗਈ ਹੈ ਜੀ। ਨੰਬਰ ਸਕਰੀਨ ਤੇ ਹੈ, ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਅਗਲੀ ਜਿਹੜੀ ਐਡ ਹੈ ਉਹ ਵੀ ਆਪਣੇ ਕੋਲੇ ਬਿੱਲੀ ਜੀਪ ਦੀ ਆਈ ਹੈ ਜੀ। ਟਾਇਰ ਦੀ ਗੱਲ ਕਰੀਏ ਤਾਂ ਅੱਸੀ ਪਰਸੈਂਟ ਟਾਇਰ ਪਏ ਹੈ ਜੀ, ਏਰੀਆ ਕੋਟ ਕਪੂਰਾ, ਇਹਦਾ ਰੇਟ ਹੈ ਜਿਹੜਾ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜੀ, ਠੀਕ ਹੈ ਜੀ। ਐਚ ਆਰ ਨੰਬਰ ਦੇ ਵਿੱਚ ਮਿਲੂਗੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੀ ਵਧੀਆ ਕੰਡੀਸ਼ਨ ਦੀ ਗੱਡੀ ਪਈ ਹੈ, ਜੇਕਰ ਤੁਸੀਂ ਇੱਦਾਂ ਰੱਖਣੀ ਇੱਦਾਂ ਰੱਖ ਲਓ, ਤਿਆਰ ਵਿਆਰ ਕਰਾਉਣੀ ਹੈ ਤਾਂ ਉਹਦੇ ਲਈ ਵੀ ਕਰਾ ਸਕਦੇ ਹੋ। ਵਧੀਆ ਗੱਡੀ ਰੇਟ ਦੇ ਵਿੱਚ ਮਿਲ ਰਹੀ ਹੈ, ਨੰਬਰ ਤੁਹਾਡੀ ਸਕਰੀਨ ਉੱਪਰ ਚੱਲ ਰਿਹਾ ਹੈ ਜੀ। ਬਿੱਲੀ ਜੀਪ ਹੈ, ਠੀਕ ਹੈ ਜੀ, ਤੇ ਏਰੀਆ ਕੋਟ ਕਪੂਰਾ, ਰੇਟ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ, ਠੀਕ ਹੈ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜਿੰਨੇ ਭਰਾ ਦੇਖ ਰਹੇ ਨੇ। ਅੱਗੇ ਬਾਈ ਜੀ ਦੁਕਾਨ ਦਾ ਸਮਾਨ ਆਇਆ, ਸਾਰਾ ਸੇਲ ਕਰਨਾ, ਠੀਕ ਹੈ ਜੀ। ਇਹਦੇ ਵਿੱਚ ਪ੍ਰੈਸਾਂ ਨੇ, ਡਾਈਆਂ ਨੇ, ਕੰਡੇ ਨੇ, ਵੈਲਡਿੰਗ ਮਸ਼ੀਨਾਂ ਨੇ। ਹੋਰ ਵੀ ਜਾਣਕਾਰੀ ਤੁਸੀਂ ਹਨਾ ਲੈਣੀ ਹੈ ਤਾਂ ਫੋਨ ਨੰਬਰ ਦਿੱਤਾ ਹੋਇਆ ਉਹ 'ਤੇ ਕਰ ਸਕਦੇ ਹੋ। ਏਰੀਆ ਹੈਗਾ ਕੰਧਵਾਲਾ ਰੋਡ, ਗਲੀ ਨੰਬਰ ਗਿਆਰਾਂ, ਨੇੜੇ ਚਾਵਲਾ ਸਵੀਟ ਅਬੋਹਰ। ਅਬੋਹਰ ਦੇ ਵਿੱਚ ਬਾਈ ਜੀ ਇਹ ਦੁਕਾਨ ਇਹਨਾਂ ਨੇ ਆਪਦੀ ਸੇਲ ਕਰਨੀ ਹੈ, ਸਾਰਾ ਸਮਾਨ ਹੈ, ਕੱਲੀ ਕੱਲੀ ਚੀਜ਼ ਤੁਸੀਂ ਚੈੱਕ ਕਰ ਲਿਓ। ਵਧੇਰੇ ਜਾਣਕਾਰੀ ਲਈ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਆਹ ਮਸ਼ੀਨਾਂ ਚੈੱਕ ਕਰ ਲਓ, ਵੈਲਡਿੰਗ ਵਾਲੀਆਂ ਵਧੀਆ ਹਨਾ ਮਸ਼ੀਨਾਂ ਨੇ, ਪ੍ਰੈਸਾਂ, ਡਾਈਆਂ, ਸਾਰਾ ਕੁਝ ਤੁਹਾਨੂੰ ਅਵੇਲੇਬਲ ਕਰਵਾ ਦੇਣਗੇ ਜੀ, ਠੀਕ ਹੈ ਜੀ। ਤੇ ਇਹ ਸੇਲ ਕਰ ਰਹੇ ਨੇ ਦੁਕਾਨ ਦਾ ਸਮਾਨ। ਅੱਗੇ ਭਾਈ ਜੀ ਐਸਸੀ ਭਾਈਚਾਰੇ ਦੇ ਕੋਟੇ ਦੀ ਜ਼ਮੀਨ ਸੇਲ ਲਈ ਆਈ ਹੈ। ਇੱਥੇ ਆਸੇ-ਪਾਸੇ ਦੀਆਂ ਜ਼ਮੀਨਾਂ ਦਾ ਰੇਟ ਸੱਠ ਲੱਖ ਰੁਪਈਆ, ਪਰ ਇਹ ਜ਼ਮੀਨ ਦਾ ਰੇਟ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵੀਹ ਲੱਖ ਰੁਪਈਆ ਜਿਹੜਾ ਰੇਟ ਰੱਖਿਆ ਗਿਆ ਜੀ, ਠੀਕ ਆ। ਜ਼ਮੀਨ ਫੁੱਲ ਉਪਜਾਊ ਆ। ਜ਼ਮੀਨ ਦੇ ਵਿੱਚੋਂ ਤੁਸੀਂ ਪੰਜ ਕਿੱਲੇ ਵੀ ਲੈ ਸਕਦੇ ਹੋ, ਅੱਠ ਕਿੱਲੇ ਵੀ ਲੈ ਸਕਦੇ ਹੋ, ਜਾਂ ਸਾਰੀ ਜ਼ਮੀਨ ਸਾਢੇ ਬਾਰਾਂ ਕਿੱਲੇ ਵੀ ਲੈ ਸਕਦੇ ਹੋ। ਪੱਚੀ ਐਚ ਪੀ ਦਾ ਮੋਟਰ ਕਨੈਕਸ਼ਨ ਲੱਗਿਆ ਕੱਲਿਆਂ ਦਾ ਬਾਈ ਜੀ, ਤੇ ਸਿਰਫ ਇਹ ਗਦੌਰੀ ਵਾਲੀ ਜ਼ਮੀਨ ਹੈ, ਚਾਰ ਹਜ਼ਾਰ ਵਾਲਾ ਸਟਾਮ ਲਿਖ ਕੇ ਦੇਣਗੇ, ਕੋਈ ਰੌਲਾ ਨਹੀਂ। ਰਜਿਸਟਰੀ ਵਾਲੀ ਜ਼ਮੀਨ ਦਾ ਜਿਹੜਾ ਰੇਟ ਹੈ ਬਾਈ ਜੀ ਆਸੇ-ਪਾਸੇ ਮੈਂ ਤੁਹਾਨੂੰ ਦੱਸਿਆ ਸੀ ਸੱਠ ਲੱਖ ਰੁਪਈਆ। ਗਰਦੌਰੀ ਹੈ ਨਾ ਬਾਈ ਜੀ, ਇਹਦੇ ਨਾਂ ਚੜ੍ਹ ਜਾਣਗੀਆਂ, ਚਾਰ ਹਜ਼ਾਰ ਦੇ ਸਟਾਮ ਤੇ ਮਿਲ ਜੂ, ਵੀਹ ਲੱਖ ਰੁਪਈਆ ਡਿਮਾਂਡ ਆ। ਜਿਹੜੀਆਂ ਆਸੇ-ਪਾਸੇ ਰਜਿਸਟਰਡ ਜ਼ਮੀਨਾਂ ਨੇ ਉਹ ਸੱਠ ਲੱਖ ਰੁਪਏ ਨੂੰ ਨੇ, ਤੇ ਐਸਸੀ ਭਾਈਚਾਰੇ ਦੇ ਜਿਹੜੇ ਕੋਟੇ ਦੀ ਇਹ ਜ਼ਮੀਨ ਆ। ਨੰਬਰ ਸਕਰੀਨ ਤੇ ਆ। ਪਿੰਡ ਨਵਾਂ ਗਾਉਂ, ਖਨੌਰੀ ਸ਼ਹਿਰ ਤੋਂ ਚਾਰ ਕਿਲੋਮੀਟਰ, ਜ਼ਿਲ੍ਹਾ ਸੰਗਰੂਰ। ਬਾਈ ਹੋਰਾਂ ਨੇ ਸਪੈਸ਼ਲ ਕਿਹਾ ਬਈ ਜਿਹੜੇ ਜ਼ਮੀਨ ਖਰੀਦਣ ਚਾਹੁੰਦੇ ਆ ਬਾਈ ਸਿਰਫ ਉਹ ਸੰਪਰਕ ਕਰਨ, ਠੀਕ ਹੈ ਜੀ। ਤੇ ਨੰਬਰ ਦਿੱਤਾ ਜੀ, ਸਾਰੀ ਜਾਣਕਾਰੀ ਮੈਂ ਤੁਹਾਨੂੰ ਦੱਸਤੀ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਇਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਘੈਂਟ ਘੈਂਟ ਵੀਡੀਓ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਆ ਜੀ, ਤੇ ਚੈਨਲ ਨਾਲ ਬਣੇ ਰਿਹਾ ਕਰੋ, ਚੈਨਲ ਨੂੰ ਸਪੋਰਟ ਕਰਿਆ ਕਰੋ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ। ਤੇ ਹੋਰ ਵੀ ਬਹੁਤ ਸਾਰੀਆਂ ਜ਼ਮੀਨਾਂ ਦੀਆਂ ਵੀਡੀਓ ਆਪਾਂ ਆਪਦੇ ਚੈਨਲ ਤੇ ਪਾ ਰੱਖੀਆਂ, ਉਹ ਵੀ ਜਾ ਕੇ ਤੁਸੀਂ ਚੈੱਕ ਕਰ ਲਿਓ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਦਿਓ ਇਜਾਜ਼ਤ, ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।